ਰੁਕ ਜਾ, ਜਦੋਂ ਮੈਂ ਕਹਾਂ ਨਾ ਇੱਕ ਦੋ ਤਿੰਨ ਉਰੋਂ ਛੱਡਣਾ, ਵੇਖੋ ਤੁਹਾਨੂੰ ਹੁਣੇ ਵਿਖਾਉਣੇ ਜਗਮਗ ਜਗਮਗ। ਇੱਕ ਦੋ। ਲੈ ਡੈਡੀ ਵੇ ਕਿੱਡੀ ਐਕਸਾਈਟਮੈਂਟ ਕਿੱਡੀ ਆ ਡੈਡੀ ਨੂੰ ਚਾਨਣ ਦੀ। ਕੱਪ ਤਾਂ ਪਾਉਣਾ ਹੀ ਪੈਣਾ।
ਨਹੀਂ ਨਹੀਂ, ਉਹ ਪੇਂਟ ਸੈੱਟ ਦੇ ਉੱਤੇ ਕੱਪ ਲਾਉਣਾ।
ਹਾਂ, ਕੱਪ ਨੂੰ ਉੱਪਰ ਲਾ।
ਵੀ ਤੇਰਾ ਸਿਰਾ ਹੀ ਆ।
ਕਿਹੜੇ ਪੰਗੇ ਲੈਂਦੇ ਦੱਸ।
ਭਾਰਾ ਕਿੰਨਾ ਓਏ।
ਕਿੱਥੇ ਆ ਤੇਰਾ ਫਿਰ ਪੰਜਾਬੀਆਂ ਦੇ ਹੱਥ ਨਿਚਲੇ ਰਹਿ ਜਾਣਾ।
ਉਹ ਤਾਂ ਗੱਲ ਆ, ਵੇਖੀ ਜੇ ਬੰਦ ਜੀ।
ਇਹ ਵੀ ਲੈ
ਸਤਿ ਸ਼੍ਰੀ ਅਕਾਲ ਜੀ ਸਾਰਾ, ਲਓ ਜੀ ਸਵਾਗਤ ਆ ਤੁਹਾਡਾ ਸਾਡੇ ਆ ਤੇ ਨਵੇਂ ਵਲੌਗ ਵਿੱਚ। ਉਹ ਸੋਚਦੇ ਹੋਣਗੇ ਤੂੰ ਤੂੰ ਜੇ ਕਿਵੇਂ ਲਾ ਲਏ ਆ। ਇਹ ਆਪਾਂ ਜਿੰਮ ਜਾਈਦਾ, ਉੱਥੇ ਜਿੰਮ ਤੁਹਾਨੂੰ ਪਤਾ ਫਿਰ ਮਿੰਟ ਮਿੰਟ ਇਹਦਾ ਬੰਦਾ ਧਿਆਨ ਲੱਗਾ ਰਹਿੰਦਾ ਵਾ, ਤੇ ਸੋ ਇਹ ਤਾਂ ਲਾਈਦੇ ਆ। ਤੇ ਬਾਕੀ ਸੋ ਅੱਜ ਦਾ ਵਲੌਗ ਇਹ ਆ, ਅੱਜ ਸਾਰੇ ਦੋਵਾਂ ਕਮਰਿਆਂ ਦੀ ਸੈਟਿੰਗ ਕਰ ਦੇਣੀ ਆ। ਦੋਵੇਂ ਰੂਮ ਆਪਣੇ ਤਿਆਰ ਹੋ ਚੁੱਕੇ ਆ, ਐਨ ਪ੍ਰੋਪਰ ਸਮਾਨ ਸਮੂਨ ਲੈ ਆਂਦਾ ਵਾ ਤੇ ਲਾਲਾ ਲਾਲਾ ਕਰਾ ਦੇਣੀ ਆਪਾਂ ਦੋਵਾਂ ਕਮਰਿਆਂ ਦੀ।
ਤੇ ਬਾਅਦ ਚ ਇਹ ਖਲਾਰਾ ਪਾਇਆ ਕਰਨਾ, ਇੱਕ ਦੋ ਦਿਨ ਹੀ ਆ।
ਕਿਵੇਂ ਫਿਰ ਬੇਬੇ, ਠੀਕ ਏ? ਓਕੇ ਆ?
ਠੀਕ ਠਾਕ, ਓਕੇ ਓਕੇ।
ਵਿਆਹ ਦੀ ਖੁਸ਼ੀ ਆ
ਖੁਸ਼ੀ, ਬਹੁਤ ਖੁਸ਼ੀ,
ਇੱਕ ਜਣਾ ਮਗਰ
ਪੂਰੀ?
ਪੂਰੀ ਖੁਸ਼ੀ ਆ।
ਸਨੌਰ ਦੇ ਮਗਰ ਮਗਰ ਜਾਊਗਾ, ਜਿਹੜੇ ਦੇ ਕੱਪੜੇ ਕੁਪੜੇ ਬੈੱਡਰੂਮ 'ਚ ਖਲਾਰੇ ਪਾਏ ਉਹ ਚੱਕਣ ਲਈ।
ਜਾ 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 ਚੋ ਮੈਂ ਚੂ ਸ਼ਾ ਸ਼ਾ ਉਂਬਾ ਚੁੰਬਾ ਸ਼ੁੰਬਾ ਸ਼ੁੰਬਾ
ਕੋਈ ਨਹੀਂ, ਆ ਜਾਣੀ ਹੁਣ ਖਲਾਰੇ ਚੁੱਕਣ ਵਾਲੀ, ਆਪੇ ਚੁੱਕਿਆ ਕਰੂ।
ਭਲਾ ਉਹਦੇ ਬਾਅਦ ਚ ਚੱਕਣੇ ਪੈ ਜਾਣ, ਆਪੇ ਚੁੱਕਿਆ ਕਰੂਗੀ।
ਉਂਬਾ ਸ਼ੂ। ਓਕੇ ਬਾਏ, ਚਲੋ ਚੈਨਲ ਸਬਸਕ੍ਰਾਈਬ, ਸਤਿ ਸ੍ਰੀ ਅਕਾਲ। ਯਾਰ ਫਾਈਨਲ ਲੁੱਕ ਵਿਖਾ ਦਈਏ, ਕਰਾ ਦਈਏ ਸਿਰਾ, ਕਰਾ ਦਈਏ ਲਾਲਾ ਲਾਲਾ।
ਦਿਖਾ ਦੇ, ਦਿਖਾ ਦੇ, ਕਰਾਉਣੀ ਚਾਹੀਦੀ ਹੈ ਤੇ
ਏ ਏ ਏ ਆ ਜਾਂਦੇ ਈ ਚੱਕ ਫਿਰ
ਅੰਦਰੋਂ ਹੀ ਦਿਸੂਗਾ।
ਅੰਦਰੋਂ ਦਿਖਾ ਦਿੰਨੇ ਆ। ਇਹ ਆ ਚੱਕ ਬਈ, ਕਹਿੰਦੇ ਹੋ ਗਿਆ ਰੈਡੀ।
ਆ ਇਹ ਤਾਂ ਲੱਗਣਾ ਜਾਲੀ ਵਾਲਾ ਬੂਹਾ
ਇਹ ਆ ਚੱਕ, ਇਹ ਆ ਪੱਖਾ ਪੁੱਖਾ ਲਾਤਾ, ਝੂਮਰ ਲੱਗ ਗਿਆ।
ਗਲਤ ਹੋ ਗਿਆ, ਸੱਚ ਗਲਤ ਦੱਬੀ ਗਈ।
ਕਰੋ ਚੱਕ ਵੀਰੇ, ਮੋਲਟਿੰਗ ਵਾਲਟਿੰਗ ਲੱਗ ਗਈ ਆ। ਬਾ ਆਹ ਰੰਗ ਸਾਫ਼ ਕਰਨਾ ਰਹਿ ਗਿਆ, ਵਾਲਪੇਪਰ ਇਹ ਨਹੀਂ ਖਰਾਬ ਹੋਣ ਦਿੱਤਾ। ਬਾਕੀ ਆ ਵੀ ਤੁਹਾਨੂੰ ਜਗਾ ਕੇ ਵਿਖਾ ਦਿੰਨੇ ਆ।
ਖਰਾਬ ਕਹਿੰਦਾ ਖਰਾਬ ਨਹੀਂ ਹੋਣ ਦਿੱਤਾ, ਖਰਾਬ ਹੋ ਗਿਆ ਤੇ
ਆ ਚੱਕ ਫਿਰ, ਆ ਜਾਂਦੇ ਹੀ। ਹਜੇ ਇੰਨਾ ਨਹੀਂ ਖਰਾਬ ਹੁੰਦਾ, ਮਤਲਬ ਲੱਥਿਆ ਨਹੀਂ ਹਜੇ।
ਲੱਥਾ ਹੀ ਨਹੀਂ ਤੇ ਬਹੁਤ ਉਹਨਾਂ ਨੂੰ ਵੀ ਕਹਿੰਦੇ ਰੰਗ ਪੇਂਟ ਵਾਲੇ ਹਨਾ,
ਤੇ ਆ ਜਿਹੜੀ ਫੋਟੋ ਆਪਾਂ ਇਹ ਸਾਹਮਣੇ ਲਾ ਦੇਣੀ ਉੱਥੇ। ਤੇ ਬਾਕੀ ਹੈ
ਪੇਂਟ ਵਾਲੇ ਹਨਾ। ਤੇ ਤੂੰ ਬੂਟ ਕਾਹਤੋਂ ਅੰਦਰ ਲੈ ਕੇ ਆਇਆ? ਮੈਂ ਤਾਂ ਅੰਦਰ ਲੈ ਕੇ ਤੇ ਆਇਆ।
ਹੁਣ ਬੂਟ ਜਿੰਮ ਜਾਣਾ ਹੈਗਾ। ਬਾਕੀ ਫਾਈਨਲ ਲੁੱਕ ਚੈੱਕ ਕਰ ਲਓ ਰੂਮ ਦੀ। ਹੁਣ ਇਹ ਫਾਈਨਲ ਲੁੱਕ ਆਪਣੇ ਰੂਮ ਦੀ, ਤੇ ਓਕੇ ਰਿਪੋਰਟ ਹੋ ਗਈ, ਲਾਲਾ ਲਾ ਹੋ ਗਈ, ਦਸ ਫਿਰ ਹੋ ਗਈ ਨਾ।
ਸਾਡੇ ਰੂਮ ਦੀ ਨੀ ਗੀ ਡੈ ਉਹ ਆ ਡਰਾਇੰਗ ਰੂਮ ਆ,
ਹੈ ਰੂਮ, ਡਰਾਇੰਗ ਰੂਮ ਦੀ ਮਤਲਬ ਉਹੀ ਗੱਲ ਹੋ ਗਈ ਆ। ਸੋਹਣਾ ਬਣ ਗਿਆ, ਬਹੁਤ ਜ਼ਿਆਦਾ ਸੋਹਣਾ ਬਣ ਗਿਆ।
ਡਰਾਇੰਗ ਰੂਮ ਦੀ ਹਮ, ਜਾਲੀ ਵਾਲਾ ਬੂਹਾ ਰਹਿ ਗਿਆ।
ਜਾਲੀ ਵਾਲਾ ਉਹ ਵੀ ਲਾ ਦਾਂਗੇ।
ਮਾਖੀ ਅੰਦਰ ਜਾਂਦੀ ਵੀ ਉਹ ਮਾਖੀ ਮੱਛਰ ਮਾਖੀ ਮੱਛਰ।
ਮਾਖੀ ਮੱਛਰ ਬਹੁਤ ਅੰਦਰ ਜਾਤਾ ਹੈ। ਹਾਂ ਓਕੇ ਮਿੱਤਰੋ, ਗਾਇਸ ਸਤਿ ਸ੍ਰੀ ਅਕਾਲ। ਬਲੌਗ ਕਰ ਲਓ ਆਪਣਾ।
ਇਹਨਾਂ ਲਈ ਵਿਚਾਰੇ ਲਈ ਰੱਖ ਦੇ ਆ, ਬਾਰਾਂ ਸਿੰਘਾਂ ਲਈ ਵੀ ਕੁਛ ਲਿਆ ਕੇ
ਕਿੰਨਾ ਲਈ ਇਹਨਾਂ ਲਿਆਉਣਾ, ਟੇਬਲ ਲਿਆਉਣਾ, ਉਹ ਗੁੱਠ 'ਚ ਰੱਖ ਦੇ, ਪਰਲੀ ਕੋਠੇ 'ਚ
ਉਹਨੂੰ ਉਹ ਲਿਆਈ ਸ਼ੀਸ਼ੇ ਵਾਲਾ ਕਾਰਨਰ ਵਾਲਾ ਅੰਦਰ।
ਸ਼ੀਸ਼ੇ ਵਾਲਾ। ਹਾਂ, ਆਹ ਕਾਰਨਰ ਰੱਖ ਦਿੰਨੇ ਵੀ ਸੋਹਣਾ ਲੱਗਦਾ ਵਾ ਹਨਾ, ਹੁਣ
ਹਮ ਹਮ ਹੁਣ ਤਾਂ ਦਿੰਦੇ ਬਹੁਤ ਕਲਰ ਨਾਲ ਉਹਦੇ ਹੋ ਗਿਆ ਨਾ ਤਾਂ।
ਕਲਾਸਿਕ ਜਿਹਾ ਲੱਗਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਰੂਮ ਆਪਣਾ ਸਹੀ ਦੱਸੋ ਕਿਵੇਂ ਵਧੀਆ ਲੱਗਾ, ਕਿਉਂ ਜਿੰਨਾ ਸਿੰਪਲ ਆਪਾਂ ਬਾਹਲਾ ਓਨਾ ਕੀਤਾ ਵੀ ਨਹੀਂਗਾ। ਤੇ ਬਾਕੀ ਮੈਨੂੰ ਦੱਸੋ ਕਿਵੇਂ ਲੱਗਾ ਤੁਹਾਨੂੰ ਰੂਮ। ਤੇ ਸਤਿ ਸ੍ਰੀ ਅਕਾਲ, ਬਾਏ। ਚੈਨਲ ਕਰ ਲਓ ਸਬਸਕ੍ਰਾਈਬ, ਬਾਏ।
ਚਲੋ ਸਤਿ ਸ਼੍ਰੀ ਅਕਾਲ।
ਇਹ ਆਇਆ ਆਇਆ, ਵੇਖ ਵੇਖ ਕਿਵੇਂ ਖੁਸ਼ ਹੋਇਆ ਹੁੰਦਾ, ਖੁਸ਼ ਹੋਇਆ
ਚਲੋ ਚਲੋ ਚਲੋ।
ਖੱਲੀ ਪਾ ਕੇ ਖੁਸ਼ ਹੋ ਜਾਂਦਾ ਇਹ ਵੇਲਾ ਕਿਸੇ ਲੋਕਾਂ ਦੇ। ਸਾਲਾ ਇੱਥੇ ਨੂੰ ਤੋੜ ਤੋੜ ਦਈਏ ਕਿਤੇ। ਪਹੁੰਚ ਜਾਂਗੇ।
ਓਏ ਨਹੀਂ, ਮੈਂ ਤੁਰ ਕੇ ਆ ਜੂ, ਮੈਂ ਤੁਰ ਕੇ ਆ ਜੂ।
ਤੂੰ ਕਿੱਥੇ ਬਹੇਗਾ?
ਤੂੰ ਥਾਰ ਦੇ ਪਿੱਛੇ ਗੇੜਾ ਰੱਖ।
ਉਹ ਬਾ ਮੂਹਰਾ ਸ਼ੀਸ਼ਾ ਖੋਲ।
ਮੂਹਰਲਾ ਸ਼ੀਸ਼ਾ ਖੋਲ ਬਾਈ ਜਾ ਕੇ, ਫੇਰ ਆਊਗਾ। ਹਾਂ, ਅੱਗੋਂ ਨੂੰ ਅੱਗੋਂ ਕੱਢ ਜਿੰਨੀ ਮਰਜੀ।
ਸ਼ੀਸ਼ਾ ਐ ਨਹੀਂ ਖੋਲਣਾ ਸਟਾਰਟ।
ਉਹੀ ਤਾਂ ਗੱਲ ਆ, ਇਹ ਤੁਸੀਂ ਮਹਿੰਗੀਆਂ ਗੱਡੀਆਂ 'ਚ ਬਹਿਣ।
ਲੋਕ ਤਾਂ ਖੋਲਣ ਸਰੋਵਰ ਨੇ। ਹੁਣ ਲਾ ਬਾਰੀ। ਚੱਲ ਹੁਣ ਲਾ ਬਾਰੀ, ਲਾ ਦੇ ਪਹਿਲਾਂ ਬਾਰੀ ਲਾ ਦੇ।
ਆ ਜਾ ਆ ਜਾ,
ਚੱਲ ਬਾਈ, ਚੱਲ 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 ਚੱਲ, ਸੱਜੇ ਕਰਦੇ ਸੱਜੇ ਸੱਜੇ ਕਰ, ਖੱਬੇ ਕਰਦੇ ਖੱਬੇ, ਆਓ ਜਾਂਦੇ ਹੀ।
ਆਉਂਦੇ ਆਉਂਦੇ ਆਉਂਦੇ।
ਓ ਜਾਂਦਾ ਈ ਓ
ਪਹਿਲਾਂ ਉੱਪਰੋਂ ਪਹਿਲਾਂ ਉੱਪਰੋਂ ਕੀ ਕਰੀ। ਬਾਕੀ ਬਾਈ ਦੀ ਗੱਲ ਸਹੀ ਆ,
ਓ ਜਾਂਦਾ ਈ।
ਗੱਡੀ ਪੂਰੀ ਸਾਫ਼ ਆ ਵੈਸੇ ਤਾਂ,
ਪੂਰੀ ਨਵੀਂ ਹੈ, ਨਵੀਂ ਗੁਰੂਆ।
ਏਜੰਸੀ ਹੁਣੇ ਕਢਾਈ ਹੁੰਦੀ ਜਿਵੇਂ।
ਸਾਫ਼ ਕਰ ਦੇਣਾ ਲਾ ਕੇ ਚੱਗੀ।
ਨਾ ਨਾ ਕਰਦੇ ਆ ਗੱਡੀ ਘਰੇ ਜਾ ਕੇ।
ਚੱਲ ਕਰੀਏ ਕੰਮ ਜਾ ਕੇ ਹੁਣ।
ਚਲੋ ਜੀ।
ਚਲੋ ਜੀ। ਓਏ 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 ਓਏ, ਤੇ ਬਾਈ ਕਹਿੰਦੇ ਲੰਘੂਗਾ ਪਹਿਲਾਂ ਬਾਈ, ਮੈਂ ਬਾਈ ਨੂੰ ਕਹੀ ਵੀ ਜਾਂਦਾ। ਮੈਂ ਬਾਈ ਨੂੰ ਕਿਹਾ ਪਹਿਲਾਂ ਬਾਈ ਤੂੰ ਲੰਘ ਜਾ ਪਹਿਲਾਂ।
ਖੜ ਜਾ, ਮੈਂ ਤਾਂ ਨਾ ਮੇਰਾ ਆਪਦਾ ਵੇਖੀ ਹੁਣ ਤੇਰੀ ਭਲੀ ਹੋ।
ਚੱਲ ਲੰਘ।
ਬਸ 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 ਬਸ, ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ।
ਲੰਮੇ ਪੈ ਆ ਏ, ਕਾਕਿਆਂ ਕੋ ਲੰਮੇ ਪੈ ਆ।
ਚੱਲ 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 ਚੱਲ, ਖੇਡ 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 ਖੇਡ, ਚੱਲ ਚੱਲ। ਸਾਲੋ ਇੱਥੇ ਨਾ ਤੋੜ ਤੋੜ ਦਿਓ ਕਰਿਓ ਬਾਈ ਮੇਰਾ।
ਚੱਕ ਚੱਕ ਚੱਕ,
ਉਹ ਉਹ
ਓ ਚੱਕ, ਓ ਜਾਂਦਾ ਈ, ਓ ਜਾਂਦਾ ਈ।
ਬਸ ਸਹੀ ਹੈ ਸਹੀ ਹੈ ਸਹੀ ਹੈ। ਇੱਧਰ ਰੱਖ
ਮਿਸਤਰੀ ਸਾਹਿਬ ਨੇ ਨਾ ਇੱਥੇ ਕੰਮ ਕਰਦੇ ਹੋ
ਆ ਸ਼ੀਸ਼ਾ ਕਰ ਲਈਏ ਅੰਦਰ।
ਤੇ ਦੇਖਣਾ ਕਹਿੰਦੀ ਆ
ਸ਼ਾਪਿੰਗ ਹੋ ਗਈ ਮੇਰੇ ਵੀਰੇ ਸਨੋਵਰ ਦੇ ਵਿਆਹ ਦੀ। ਮਗੀਬੋ ਆਪਾਂ ਹੀ ਲਾਉਣੇ ਆ
ਗਜੀਬੋ।
ਹਰ ਸਨੋਵਰ ਵਿੱਚ।
ਐ ਫੀਤਾ ਫੂਤਾ ਮਾਰ ਲੈ ਨਾ ਕਿਤੇ, ਵਿੰਗਾ ਲਾ ਦਿਓ, ਆਓ ਜਾਂਦੇ ਹੀ ਕੰਮ ਕਰਾ ਦੋ ਕਿਤੇ।
ਓ ਜਾਂਦਾ ਈ। ਨਹੀਂ ਲੰਮਾ ਵੇਖੀ ਕਿੱਧਰ ਨੂੰ
ਵੇਖ ਲਾ ਮਾਮਾ, ਲੰਮਾ ਲੰਮਾ ਫੀਤਾ ਮਾਰ ਲਾ ਯਾਰ। ਫੀਤਾ ਲਿਆ ਕਿੱਥੇ ਆ? ਇਹ ਨਾ ਵੀ ਕਦੇ ਯਾਰੀ ਯਾਰੀ ਵਿੰਗਾ ਡੇਟਾ ਲਾ ਜੇ ਨਾ ਤੈਨੂੰ ਕੋਈ ਕਹਿਣ ਜੋਗੇ ਤੇ ਨਹੀਂ।
ਕੋਈ ਚੱਕਰ ਨਹੀਂ, ਯਾਰੀ ਦਾ ਪਕਾਈ ਆ ਹੁਣ।
ਹਾਂ, ਕੁੰਡਾ ਕਰਾ ਦੇ ਬਾਜੋ ਫੇਰ ਕਿਤੇ।
ਉਹਨੇ ਕਿ ਮਿਸਤਰੀ, ਇਹ ਯਾਰੀ ਵਾਲਾ ਮਿਸਤਰੀ ਆ।
ਜੇ ਉਹ ਛੁਕਾਉਣਾ ਮੈਂ ਯਾਰੀ ਵਾਲਾ ਮਿਸਤਰੀ ਆ ਜੀ ਇਹ। ਸੇਮ ਵਾਲਪੇਪਰ ਨਹੀਂ ਖਰਾਬ ਹੋਣ ਦਿੱਤਾ ਆਪਾਂ ਵੇਲਾ, ਇਹ ਬਹੁਤ ਜ਼ਰੂਰੀ ਵਾਲਪੇਪਰ।
ਚੁੱਕ ਚੁੱਕ, ਉੱਥੇ ਨਿਸ਼ਾਨੀ ਲੱਗੀ, ਥੱਲੇ ਨਿਸ਼ਾਨੀ ਲੱਗੀ।
ਆ ਚੰਗੀ ਭਲੀ ਜੈਕਟ ਆ, ਬਾਈ ਮਿਸਤਰੀ ਆ ਆਪਣਾ, ਤੇ ਜੈਕਟ ਲੱਭ ਲੱਭ ਫਰੋਲੀ ਜਾਂਦੇ ਆ ਤੇ ਸੁੱਕਣੇ ਪਾਈ।
ਲੱਭ ਲੱਭ ਕੇ ਆਪਣਾ ਸਾਰਾ ਘਰ ਫਰੋਲ ਲਿਆ।
ਇਸ ਕਿੱਧਰ ਪਾਈ ਜੈਕਟ ਹੈਂ?
ਮੈਂ ਤਾਂ ਕਿਹਾ ਤੇਰੀ ਆ, ਰਾਤ ਕੱਪੜੇ ਧੋਤੇ ਨੀ ਤੇਰੀ ਮੰਮੀ ਨੇ, ਤੇ ਮੈਂ ਕਿਹਾ ਗਿੱਲੀ ਅਜੇ ਤਾਂ ਮੈਂ ਪਿਆ ਮੈਂ ਧੋ ਧੁੱਪੇ ਪਾ ਸੁੱਕਣੇ।
ਲੈ ਹਾਂ
ਜੇ ਬੀਬੀ ਕਿਤੇ ਚੱਲ ਜਾਂਦੀ ਫੇਰ ਨਹੀਂ ਲੱਭਦੀ ਸੀ।
ਉਹ ਸਹੀ ਗੱਲ ਆ, ਮੈਂ ਸਾਰੀ ਪੇਟੀਆਂ ਫਰੋਲਣ ਤੱਕ ਜਾਣਾ ਸੀ।
ਜਾ ਯਾਰ ਬੀਬੀ ਸਿਰਾ ਹੀ ਆ।
ਲਮਾਰੀਆਂ ਕੱਪੜੇ ਕਢਾ ਦੇਣੇ ਸੀ ਅੱਜ ਜਾ ਕੇ।
ਚੱਲ ਬਈ, ਹਾਂ ਵੀ ਹੋ ਗਿਆ ਕੰਮ ਓਕੇ।
ਆ ਸੁੱਟਦੇ ਹੋਰ ਕਰ।
ਓਕੇ,
ਲਓ ਆਓ ਚੈੱਕ ਕਰੀਏ ਕੰਮ ਫਿਰ। ਬੱਲੇ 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 ਬੱਲੇ, ਕਿਆ ਬਾਤ ਹੈ। ਇਹ ਕਮਰੇ ਦੀ ਪੂਰੀ ਲੁੱਕ ਬਣ ਗਈ ਹੈ ਨਾ ਹੁਣ।
ਪੂਰੀ ਪੂਰੀ ਘੈਂਟ।
ਇਹ ਤਾਂ ਸਾਡੇ ਕੋਲ ਟਾਈਮ ਥੋੜਾ ਆਏਗਾ ਹਜੇ, ਹਜੇ ਨਹੀਂ ਇਹਦੇ ਉੱਪਰ ਪੇਂਟ ਹੋਣਾ, ਫਿਨਿਸ਼ਿੰਗ ਹੋਣੀ ਇਹਦੇ ਥੱਲੇ ਹਜੇ ਸਾਰਾ ਕੁਝ, ਹਜੇ ਕੰਮ ਪਿਆ ਪਿਆ ਇਹਦਾ।
ਜਲਦੀ ਜਲਦੀ ਕੀਤਾ ਕੰਮ ਇਹ। ਇਹ ਵਾਲਪੇਪਰ ਲਾਉਣਾ ਚੇਂਜ ਕਰਕੇ
ਹਲੇ ਵਾਲਪੇਪਰ ਚੇਂਜ ਕਰਨੇ ਆ।
ਜਿੰਨਾ ਚਿਰ ਸਾਡੇ ਵਿਆਹ ਨਾ ਹੋਇਆ, ਓਨਾ ਚਿਰ ਅਸੀਂ
ਇਹੋ ਕੁਝ ਕਰੀ ਜਾਣਾ।
ਹਾਂ, ਆਪਣਾ ਵੀ ਆਈ ਗਿਆ, ਆਪਣਾ ਘਰ ਆ।
ਇਹਨੇ ਸਰੋਵਰ ਨੇ ਆਖਣਾ ਵਾ ਬਰਾਤ ਮੈਂ ਫੇਰ ਹੀ ਚੜਦਾ ਪਹਿਲਾਂ ਮੇਰਾ ਆ ਮੇਰਾ ਜਿਹਾ ਕੰਮ ਰਹਿੰਦਾ ਕਰਾਉਣ ਵਾਲਾ ਮੇਰਾ ਆ।
ਆਪਾਂ ਸਭ ਤੋਂ ਪਹਿਲਾਂ ਆਣਾ। ਹਾਂ ਹਾਂ, ਨਿੱਕੇ ਨਿੱਕੇ ਕੰਮ।
ਕੰਮ ਅਜੇ ਬਹੁਤ ਨਿਕਲਨੇ ਅਜੇ। ਇਹ ਤੇ ਬੀਬੀ ਭਰਾਵਾ ਕੱਢਦੀ ਰਹਿੰਦੀ ਕੰਮ, ਆਪਾਂ ਤੇ ਉੱਪਰ ਕੇ ਬੈਠੇ ਹੋਏ ਸੀਗੇ।
ਹਾਂ
ਬੀਬੀ ਕਰੇ ਕਹਿੰਦੀ ਆਹ ਕਰਾਓ, ਉਹ ਕਰਾਓ।
ਹਾਂ, ਬੀਬੀ ਕਰਾਈ ਜਾਂਦੀ ਸਾਰਾ ਕੁਛ।
ਹਾਂ, ਸਹੀ ਗੱਲ।
ਤੇ ਆਪਣਾ ਆਪਣਾ ਇੰਸਟਾਗ੍ਰਾਮ ਪੇਜ ਵਿਖਾ ਜਿਹੜੇ ਤਿਆਰ ਕੀਤੇ ਚੀਜ਼ਾਂ। ਕਿਤੇ ਲਾਈਟ ਨਹੀਂ ਲੈ ਜਾਣੇ, ਇਹ ਨਾ ਸੋਚਣ ਕਿ ਮੋਲਡਿੰਗ ਲਾਉਂਦਾ ਮੁੰਡਾ। ਵਿਖਾ ਦੇ ਬੀਬੀ, ਬਹੁਤ ਜ਼ਿਆਦਾ ਮਿਹਨਤੀ ਆ ਮੁੰਡਾ, ਕੰਮ ਐਂਡ ਹੀ ਕਰਾਉਂਦਾ।
ਚੰਗਾ ਸਮਾਂ, ਵਧੀਆ ਤੇ ਵਧੀਆ ਵਧੀਆ।
ਲੈ ਆ ਚੈੱਕ ਕਰੋ ਤੁਸੀਂ, ਆ ਵਿੱਚ ਰੰਗ ਵੀ ਆ ਗਿਆ, ਸਾਰਾ ਕੁਝ ਆ ਗਿਆ। ਵੇਖੋ, ਚੈੱਕ ਕਰੋ ਤੁਸੀਂ, ਨੰਬਰ ਆ ਗਿਆ ਵਿੱਚ। ਕੀ ਬਾਤ ਹੈ। ਓਏ ਓਏ ਓਏ, ਫੁੱਲ ਇੱਕ ਦਿਨ ਵੇ ਨਾਲ ਵਿਖਾਦਾ ਸ਼ੀਸ਼ੇ ਵਿੱਚ ਵੀ।
ਇੱਕ ਵਾਰ ਵਿਖਾ ਦੀ, ਕਿਸੇ ਨਾਲ ਵਿਖਾ ਦੀ।
ਹੋਰ ਹੋਰ ਚੈੱਕ ਕਰਾ ਸਾਰੀਆਂ ਚੀਜ਼ਾਂ।
ਆਹ ਲੌਬੀ ਚੈੱਕ ਕਰੋ।
ਵਾਹ ਜੀ ਵਾਹ, ਤੂੰ ਕੀਤਾ ਕੰਮ ਸਾਰਾ ਇਹ?
ਹਾਂਜੀ ਹਾਂਜੀ ਬਈ, ਆਪਾਂ ਆਹ ਥੱਲੇ ਆਪਣਾ ਨੰਬਰ ਚੱਲਦਾ ਪਿਆ।
ਕਿਆ ਬਾਤ, ਥੱਲੇ ਨੰਬਰ ਚੱਲੀ ਜਾਂਦਾ ਮੁੰਡੇ ਦਾ। ਤੇ ਕਿਸੇ ਵੀ ਕੋਠੀ ਕਿਤੇ ਵੀ ਕੰਮ ਕਰਾਉਣਾ ਨਾ ਵੱਡੇ ਲੈਵਲ the, and ਕਰਾ ਦੇਗਾ, ਮਾਨਤਨ ਵੀ ਕਰੇਗਾ।
ਐ ਪੂਰੀ ਸਰਾ ਆ ਪੂਰਾ।
ਕੰਮ ਬਹੁਤ ਓਕੇ ਆ ਬਈ। ਮੈਂ ਚੈੱਕ ਕਰੋ ਤੁਸੀਂ ਚੀਜ਼ਾਂ, ਲਿਆ ਰਸੋਈ ਚੈੱਕ ਕਰੋ ਬਣਾਈ। ਇਹ ਚਲੋ ਭਰਾ ਇੰਨੇ ਕੰਮ ਨੂੰ ਆਪਣੇ ਘਰ ਹੈਗਾ, ਮੋਲਡਿੰਗ ਲਾਉਣ ਜਾਂਦਾ ਥੋੜਾ, ਇਹ ਤਾਂ ਆਪਣਾ ਭਰਾ ਵਾ।
ਹਾਂ
ਦੂਜੀ ਗੱਲ ਹੋਰ, ਕਿਸੇ ਨੇ ਪੱਗ ਬਣਾਉਣੀ ਜਿੰਨੀ ਮਰਜ਼ੀ, ਪੱਗ ਵਾਲਾ ਵਿਖਾ ਆਪਣਾ, ਪੱਗ ਵਾਲਾ ਪੇਜ ਵਿਖਾ। ਕੰਮ ਬਹੁਤ ਇਹਦੇ, ਬਿਜ਼ਨਸ ਬਹੁਤ ਮੁੰਡੇ ਨੇ, ਵੇਖ ਲੈ ਇੱਧਰ, ਮਿਹਨਤੀ ਆ ਮੁੰਡਾ।
ਟੈਲੈਂਟ ਆ ਪੂਰਾ ਬੱਚੇ ਦਾ।
ਹਰਮਨੇ ਕੋਠੀ ਵੱਡੇ ਕੰਮ ਕਰਦਾ ਜਿਵੇਂ, ਚਲ ਆਪਣੀ ਮੋਲਡਿੰਗ ਕਰਕੇ ਇਹਦਾ ਹੋਰ ਕੰਮ ਚੱਲਾ ਸੀਗਾ, ਮੈਂ ਖਿੱਚ ਲਿਆ ਇਹਨੂੰ, ਮੈਂ ਕਿਹਾ ਲਾ ਚੱਲ। ਮੈਂ ਕਿਹਾ ਲੈ ਵੇਖੋ ਪੱਗਾਂ ਨਾਲ ਆ ਵੀ ਕੰਮ ਲੈ, ਇਹ ਵੀ ਨੰਬਰ ਦਿੱਤਾ ਵਾ।
ਲਾਹਾ ਲੈ ਲਿਆ ਤੂੰ ਵੀ।
ਇਹ ਕਿਤੇ ਵੀ ਪੱਗ ਬਣਾਉਣੀ, ਹਿਮਾਚਲ, ਚੰਡੀਗੜ੍ਹ, ਪੂਨੇ ਪਾਨੇ, ਦਿੱਲੀ ਦੁੱਲੀ ਕਿਤੇ ਬਣਾਉਣੀ ਆ, ਹਰੇਕ ਹਰੇਕ ਸਟਾਈਲ ਦੀ ਪੱਗ ਬੰਨ ਲੈਣਾ ਨਾ।
ਹਾਂ ਬਈ, ਸਾਰੇ ਸਾਰੇ।
ਕੰਮ ਸਾਰੇ ਕਰ ਲੈਣਾ ਫਿਰ, ਆਲ ਰਾਊਂਡਰ ਹੀ ਆ। ਨੰਬਰ ਬੋਲਦੇ ਆਪਦਾ ਫਿਰ।
Nine five nine two nine triple two one two.
ਲਓ ਯਾਰ ਨੰਬਰ ਆ, ਕਿਸੇ ਘਰ ਦਾ ਕੰਮ, ਲੱਕੜ ਦਾ ਕੋਈ ਕੰਮ ਕੁਮ ਕਰਾਉਣਾ, ਓਕੇ ਰਿਪੋਰਟ। ਪੱਗ ਬਣਾਉਣੀ ਜ਼ਰੂਰ ਆ ਨਾ, ਕਿਤੇ ਵਿਆਹ ਸ਼ਾਦੀਆਂ ਪੱਗਾਂ ਬਣਾਉਣੀਆਂ ਹੁੰਦੀਆਂ।
ਹੂੰ, ਸਹੀ ਗੱਲ ਆ ਬਈ।
ਲਓ ਜੀ ਕਰੋ ਚੈੱਕ ਫਿਰ। ਓਕੇ ਬੀਬੀ ਤੂੰ ਜੋੜਨਾ ਕਿਵੇਂ ਵੇਖਦੀ ਬੇਬੇ, ਜਦੋਂ ਜੁੜ ਗਿਆ ਉਦੋਂ ਵੇਖੀ ਕੀ ਬਣਦਾ ਹੈ। ਤਾਂ ਕੰਮ ਤੁਹਾਡੇ ਸਮਝੋ ਬਾਹਰ ਆ। ਡੈਡੀ ਸੋਚੀ ਜਾਂਦਾ ਬਣਾਈ ਕੀ ਜਾਂਦੇ ਆ ਨਾ ਡੈਡੀ।
ਨਹੀਂ, ਉਹ ਬਾਹਰ ਬਾਹਰ ਆਊਗਾ ਬੰਦਾ ਲੱਗਦਾ। ਬੰਦਾ ਬਾਹਰ।
ਲਈ ਕੰਮ ਸਾਡਾ ਨਾ ਖਤਰੇ 'ਚ ਹੋ ਗਿਆ ਵਾ।
ਇਹ ਬੰਦਾ
ਸਮਾਨ ਅਸੀਂ ਲੈ ਆਏ ਬਾਹਲਾ ਦੂਜਾ, ਇਹ ਸਾਨੂੰ ਨੀ ਸਮਝ ਲੱਗਦੀ ਲੱਗਣਾ ਕਿੱਥੇ। ਸਾਨੂੰ ਤਾਂ ਕੱਲਾ ਲਾਈਟਾਂ ਲਾਉਣੀਆਂ ਹੁੰਦੀਆਂ, ਕੱਲੀਆਂ ਉਹਲੀਆਂ ਲਾਈਟਾਂ। ਇਹ ਬੀਬੀ ਕੀ ਚੀਜ਼ ਆ? ਹੈ ਝੂਮਰ ਨਹੀਂ ਬੀਬੀ, ਲੈਂਪ ਆ।
ਝੂਮਰ।
ਝੂਮਰ ਤਾਂ ਉੱਪਰ ਲੱਗਣਾ ਉੱਥੇ ਹੋਰ ਆ।
ਐ ਜੋ ਆ ਇਹ ਬੰਦਾ ਕੰਧ ਨਾਲ ਲੱਗੂਗਾ।
ਹਾਂਜੀ। ਹਾਂਜੀ ਹਾਂਜੀ।
ਨਹੀਂ ਡੈਡੀ, ਥੱਲੇ ਲੱਗੋ ਇੱਥੇ।
ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਕੰਧ ਨਾਲ ਆਊਗਾ।
ਅੱਛਾ, ਸਾਰਾ ਫਟਿਆ ਪਿਆ ਸੀਗਾ।
ਉਹ ਨਕਸ਼ਾ ਯਾਰ ਇਹਦਾ ਬਣ ਜੂ ਹੌਲੀ ਹੌਲੀ ਸਾਰਾ। ਹਾਂ ਹਾਂ ਮੰਮੀ ਹੈ
ਲੈ ਹੁਣ ਕੀ ਹੋਇਆ? ਜੱਬਣ ਦਾ ਹੀ ਆ ਕੀ ਕਰਨ ਡਏ ਆ?
ਕਿਹੜਾ ਉਹ ਕਿਹਨੇ ਲਾਇਆ ਸੀ?
ਇਹ ਲੈਂਪ ਲਾਉਂਦੇ ਪਏ ਮੰਮੀ। ਕਿਉਂ, ਕੀ ਹੋਇਆ?
ਮੈਂ ਪਤਾ ਜੱਬਦੇ ਕਿਉਂ ਆ? ਉੱਥੇ ਹੀ ਕੀ ਕਰਵਾ ਲਿਆਂਦੇ ਜੇ ਇੰਨਾ ਪਤਾ ਹੀ ਨਹੀਂ ਲਿਆਉਣ ਦਾ ਹੀ ਚਾਅ ਸੀ।
ਇਹ ਸਾਰਾ ਕੁਝ ਮੰਮੀ ਟੈਨਸ਼ਨ ਆ, ਵੇਖੀ ਜਾਈ ਇਹ ਪੰਗੇ ਪੰਗੇ ਲੈ ਕੇ।
ਟੈਨਸ਼ਨ ਕਾਹਦੀ? ਇੰਨਾ ਮਹਿੰਗਾ, ਟੈਨਸ਼ਨ ਤਾਂ ਹੈਗੀ ਆ।
ਇਹ ਦਿਮਾਗ ਲਾਉਣ ਦਾ ਮੈਨੂੰ ਪਹਿਲਾਂ, ਤੈਨੂੰ ਪਤਾ ਤੇਰੇ ਪੁੱਤਰ
ਮੈਨੂੰ ਪਤਾ ਤੇਰਾ ਦਿਮਾਗ ਤੇ ਫਿਰ ਦਿਮਾਗ ਉਹ ਲਾਉਣ ਡਿਆ, ਤੂੰ ਤਾਂ ਉਹਦਾ ਦਿਮਾਗ ਹੋਰ ਚੱਲ ਦੇਣਾ।
ਨਹੀਂ ਆਵੇ। ਹਾਂ, ਆ ਨਾਲ ਝੂਮਰ ਲਮਕਣਗੇ ਆਲੇ।
ਬਣਾਤਾ ਕਿ ਨਹੀਂ?
ਹਾਏ ਹਾਏ, ਵੇਖੀ ਜਾਈ ਕੀ ਬਣਦਾ ਸੋਹਣਿਓ, ਵੇਖੀ ਸੋਹਣਿਓ।
ਲੈ ਵੀਰ।
ਲੈ ਬਈ, ਵਾਹ ਜੀ ਵਾਹ, ਬਹੁਤ ਸੋਹਣਾ ਲੱਗਦਾ ਪਿਆ।
ਆ ਬਣ ਗਿਆ ਈ, ਉਹ ਜਾਂਦੇ ਹੀ
ਚਾਚਾ ਬਣ ਗਿਆ ਜੀ।
ਮਸਾਂ ਹੀ ਬਣਾਇਆ ਜ਼ੋਰ ਲਾ ਕੇ।
ਹੈ,
ਇੱਕ ਤਾਂ ਦਿਲ ਵੀ ਆਇਆ ਕਰਦਾ ਹੋਣਾ, ਪਤਾ ਨਹੀਂ ਕੀ ਬਣਨਾ।
ਆ ਜਾਂਦੇ ਹੀ ਕਿਵੇਂ ਸਾਰੇ ਵੇਖੀ ਵੇਖੀ ਜਾਂਦੇ
ਇਹ ਕੀ ਬਣ ਗਿਆ?
ਕਲੈਂਪ ਬਣ ਗਿਆ,
ਲੈ ਤੇ ਹੈ ਹੀ ਨਹੀਂ ਚੀਜ਼ ਦੇਖਣਾ ਤੇ ਦੇਖਣਾ
ਹੈ।
ਇਹ ਬਣ ਗਿਆ ਕਲੈਂਪ।
ਹੀ ਆ।
ਉੱਤੇ ਕੱਸਣਾ ਕਿਵੇਂ ਆ? ਮੈਨੂੰ ਨਹੀਂ ਸਮਝ ਆਉਂਦੀ ਇਹ ਕਿੱਥੇ ਕੱਸਣਾ।
ਸਾਰਾ
ਆ ਵੇ ਹਾਂ, ਇੱਧਰਲੀ ਸਾਈਡ ਤੇ।
ਸਕਰੂ ਕਿੱਥੇ ਕੱਸਣੇ ਆ?
ਲੈ ਡੈਡੀ ਦਾ ਤਾਂ ਵਿੱਚ ਵੜੀ ਜਾਂਦਾ।
ਆ ਵੇ ਆ ਲੱਗਿਆ।
ਸਿਸਟਮ ਮਹਿੰਗਾ ਲੈਣਾ, ਸਮਝ ਸਾਨੂੰ ਸਾਰੇ ਟੱਬਰ ਨੂੰ ਲੱਗਦੀ ਨਹੀਂ ਪਈ।
ਇੱਥੇ ਸਕਰੂ ਕੱਸੇਗਾ?
ਹਾਂਜੀ ਹਾਂਜੀ, ਇੱਥੇ ਲੱਗਣੇ ਆ।
ਅੱਛਾ ਠੀਕ।
ਪੰਗੇ ਵਾਲੇ ਲੈ ਲਈਦੇ।
ਅਜੇ ਨਹੀਂ ਕੁਝ ਵੀ। ਤੇ ਆ ਕੀ ਆ ਸਟੋਨ ਜੇ?
ਇਹ ਵੀ ਲਮਕਣਗੇ ਨਾਲ।
ਇਹ ਤੇ ਧੁੰਦੇ ਇਹਦੇ ਨਾਲ ਕੱਸਣੇ ਆ।
ਇਹ ਇਹ ਤੇ ਚੱਲ ਲਮਕਣੇ ਲਮਕਣੇ ਕਾਂਟੇ, ਬੁੜੀਆਂ ਦੇ ਕਾਂਟੇ ਲਮਕਦੇ
ਨਹੀਂ ਨਹੀਂ, ਸਟੋਨ ਡੈਡੀ ਇੱਥੇ ਲਮਕਣ ਗਿਆ ਵੇ।
ਇਹਦੇ ਨਾਲ ਇਹਦੇ
ਕਿਵੇਂ?
ਲਮਕਣੇ ਆ।
ਨਾਲ ਇਹਦੇ ਨਾਲ ਨੱਪਣੇ ਆ।
ਜੇ ਬੁੜੀਆਂ ਦੇ ਕਾਂਟੇ ਲਮਕਦੇ ਉਤਰ ਮੈਂ ਇਹ ਲਮਕਣੇ ਆ।
ਹਾਂ, ਉਹ ਵੀ ਲਮਕਣਗੇ।
ਹਾਂ, ਸਰੋਵਰ ਨੇ ਆਪਦੇ ਨਾਲ ਨਾਲ ਡਿਜ਼ਾਈਨ ਬਣਾਉਣਾ।
ਥੱਲੇ ਤੇ ਪਲੇਟ ਪਲੇਟ ਪੈਣੀ ਥੱਲੇ ਤੇ ਇੱਕ ਪਲੇਟ
ਹੋਰ
ਨਹੀਂ ਨਹੀਂ, ਇੱਕ ਮਿੰਟ ਰੁਕ ਜਾ।
ਲਓ ਬਈ, ਕਹਿੰਦੇ ਲੈਂਪ ਤਾਂ ਕੱਸਤੇ ਆ, ਜਿਹੜਾ ਹੁਣ ਸਹੀ ਦਿਮਾਗ ਲੱਗਣਾ, ਹੁਣ ਦਿਮਾਗ ਲੱਗਣਾ ਡੈਡੀ, ਹੁਣ ਪਰਖਿਆ ਜਾਣਾ ਜ਼ੋਰ ਗੱਭਰੂਆ, ਲੱਗ ਜੂ ਪਤਾ।
ਹੈ। ਲੱਗ ਜੂ। ਕੀ ਨਿਕਲਦਾ ਹੁਣ ਸੱਪ ਇਹਦੇ ਚੋਂ?
ਕਿਵੇਂ
ਮੈਂ ਮੈਨੇ ਤੇ ਕੀ ਸੱਪ ਨਿਕਲਦਾ ਹੁਣ?
ਸੱਪ ਨਿਕਲਣਾ ਚੋ ਲਾਈਟਾਂ।
ਉਹ ਤੇਰਾ ਭਲਾ ਏ।
ਇਹ ਮੇਰੇ ਨਾਲ ਬਲ ਵੀ ਸਸਤੇ ਨੇ,
ਹਾਂ,
ਇੱਕ, ਦੋ, ਤਿੰਨ, ਚਾਰ, ਪੰਜ ਆ।
ਉਹ ਬਾਹਲਾ ਨਹੀਂ ਕੰਮ।
ਹੋਰ ਕੀ ਵਿੱਚ ਉਹਦੇ? ਦੋ ਚਾਰ ਦੋ ਚਾਰ ਛੇ ਆ ਵਾਲ ਡੈਡੀ।
ਇੱਕ, ਦੋ, ਤਿੰਨ, ਛੇ ਬਲਬ।
ਹਾਂ, ਗਿਣਤੀ ਗਲਤ ਹੋ ਗਈ। ਇਹ ਕੌਲੀਆਂ ਇਹਨਾਂ ਦੀਆਂ। ਇਹ ਜ਼ੋਰ ਸੌਖਾ ਹੀ ਆ ਕੰਮ, ਇਹ ਸੇਮ ਉਹਦੇ ਵਾਂਗੂ ਹੀ ਆ, ਕਿਉਂਕਿ ਉਹਦੇ ਨਾਲ ਦੀ ਇਹ ਵੀ ਉਹਦਾ ਭਰਾ ਹੀ ਆ।
ਇਹ ਤਾਂ ਮੰਮੀ ਆ, ਇਹਦਾ ਮੇਰੇ ਹਿਸਾਬ ਨਾਲ
ਐ ਉੱਤੇ ਕੋਲੇ ਲੱਗਣੇ।
ਇਹ ਪਿਓ ਆ, ਉਹ ਦੋ ਪੁੱਤ ਆ ਇਹਦੇ ਹੈ।
ਇਹ ਪਤਾ ਕੀ ਚੱਕਰ ਆ, ਇਹ ਸਾਰਾ ਕੱਸਿਆ ਹੋਇਆ ਵਾ। ਇਹ ਤੁਸੀਂ ਜੇ ਉਵੇਂ ਖਲਵਾ ਕੇ ਲਾਉਂਦੇ ਨਾ, ਫਿਰ ਘੱਟੋ ਘੱਟ ਦੋ ਘੰਟੇ ਲੱਗ ਜਾਣੇ ਇਹਨੂੰ ਫਿੱਟ ਕਰਨ ਨੂੰ।
ਹਾਂ
ਇਹ ਸਾਰਾ ਕੱਸਿਆ।
ਹਾਂ, ਹੈਗਾ ਹੈਗਾ ਹੈਗਾ।
ਹੈ ਨਹੀਂ ਗੀ।
ਅੱਜ ਤਾਂ ਤੇਰੇ ਪਿਓ ਨੂੰ ਨੀ ਨੀਂਦ ਆਉਣੀ ਲੱਗਦਾ, ਇਹਨੂੰ ਵੀ ਨੀ ਨੀਂਦ ਆਉਣੀ।
ਕਿਵੇਂ ਅੱਜ ਦਾ ਕੰਮ ਸਿਰਾ ਕਰਾ ਕੇ।
ਸੇਮ ਹੀ ਆ ਨਾ ਉਹਦਾ, ਉਹਦੇ ਕੋਲ ਆਹੀ ਚੀਜ਼ਾਂ ਵੀ ਆ, ਸੈੱਟ ਹੀ ਆ।
ਹਾਂ, ਸੇਮ ਹੀ ਆ, ਪਿਓ ਪੁੱਤ ਹੀ ਆ।
ਸੈੱਟ ਉਹ ਸੰਗਲੀ ਨਿੱਕੀ ਲੱਗਦੀ ਮੈਨੂੰ।
ਨਹੀਂ ਨਹੀਂ, ਆ ਜਾਣੀ ਮੰਮੀ।
ਮੈਂ ਤਾਂ ਕਿਹਾ ਮੱਝ ਮੁੱਝ ਦਾ ਲਾ ਲਿਆ ਉਹਨਾਂ ਡਿੱਗ ਪਵੇ, ਮੈਨੂੰ ਤਾਂ ਟੈਨਸ਼ਨ ਹੀ ਹੋਏ।
ਮੈਂ ਤਾਂ ਆਪ ਲੱਗਦੀ ਆ ਸੰਗਲੀ ਨਰਮ ਜੀ ਆ।
ਮੈਂ ਤਾਂ ਦੋ ਦਿਨ ਮੈਂ ਨੇਤੇ ਖੋਲ ਕੇ ਡੱਬੇ 'ਚ ਸੰਗਲੀ ਵੇਖ ਲੈਂਦੀ, ਹੋਰ ਤਾਂ ਉਹਨਾਂ ਵਿੱਚ ਝੁੰਮਰ ਨਹੀਂ ਵੇਖਦੀ ਜਦੋਂ ਮੈਂ ਸੰਗਲੀ ਦੀ ਟੈਨਸ਼ਨ ਹੁੰਦੀ।
ਲੈ
ਨਹੀਂ ਡੈਡੀ ਤੂੰ
ਲੈ, ਦੰਦਾਂ ਚ ਵੀ ਹੋ ਜਾਂਦੀ ਇਹਦੇ।
ਉਹ ਭਰਾਵਾ ਉੱਥੇ ਦੰਦਾਂ ਉੱਪਰ ਦੰਦਾਂ ਨਾ ਮਾਰਨ ਜਾ ਕੇ ਆਪਾਂ ਦੱਸ
ਭਾਰਾ
ਡੈਡੀ ਵੀ ਤੇਰਾ ਸਿਰਾ ਹੀ ਆ।
ਕਿਹੜੇ ਪੰਗੇ ਲੈਂਦੇ ਦੱਸ।
ਭਾਰਾ ਕਿੰਨਾ ਓਏ।
ਕਿੱਥੇ ਆ ਤੇਰਾ ਪੰਜਾਬੀਆਂ ਦੇ ਹੱਥ ਨਿਕਲੇ ਰਹਿ ਜਾਣਾ।
ਉਹ ਤਾਂ ਗੱਲ ਆ, ਵੇਖੀ ਜੇ ਬਣਦਾ ਕੀ ਡਰਾਇੰਗ ਰੂਮ ਦਾ।
ਇਹ ਨਹੀਂ ਡੈਡੀ
ਹੁਣ ਮੈਂ ਗਿਆ ਮੁੰਡਿਓ,
ਜੋ ਤਾਂ ਸੰਗਲੀ ਮਾੜੀ ਲੱਗਦੀ ਮੈਨੂੰ ਤੇ।
ਨਾ, ਇਹ ਨਹੀਂ ਹੱਥ ਨਿਕਲੇ ਰਹਿ।
ਇਹ ਨਾ ਥੱਲੇ ਰਿਸ਼ਤੇਦਾਰ ਆਣ ਕੇ ਪਕੌੜੇ ਪਕੌੜੇ ਖਾਂਦੇ, ਪਾੜ ਕਰ ਸਿਰ 'ਚ ਵੱਜੇ
ਸੰਗਲੀ ਮਾੜੀ ਨੀ ਲੱਗਦੀ।
ਉਹ ਤਾਂ ਨਹੀਂ ਆਪਣਾ ਥੱਲੇ ਹੈ ਵੀ ਵਰਸਾਚੇ ਦਾ ਹੀ ਆ,
ਨਹੀਂ ਨਹੀਂ ਹੁੰਦਾ
ਹੈ।
ਮੇਜ਼ ਵੀ ਵਰਸਾਚੇ ਦਾ ਹੀ ਆ।
ਹਿਸਾਬ ਨਾਲ।
ਮੇਜ਼ ਤਾਂ ਮੇਜ਼ ਤਾਂ ਕੁਛ ਨਹੀਂ ਜਾਣਾਗਾ।
ਹਾਂ, ਮੈਨੂੰ ਤਾਂ ਭਰਾਵਾ ਟੰਗਣ ਤੋਂ ਪਹਿਲਾਂ ਮੈਨੂੰ ਤੇਰੇ ਪਿਓ ਤੋਂ ਹੀ ਖਤਰਾ ਆ। ਇਹਨੇ ਇੱਥੇ ਲੱਗਦਾ ਇਹਦਾ ਕਲਿਆਣ ਕਰ ਦੇਣਾ ਮੰਜੇ ਤੇ ਬਿਠਾ ਕੇ।
ਬੀਬੀ ਉੱਠ ਕੇ ਆ ਕੇ ਸੁੱਤੀ ਪਈ, ਕਿੰਨੇ ਨਿੱਘੇ ਸਿਰ 'ਚ ਡਿੱਗ ਪਿਆ।
ਸੁੱਤੇ ਕਿੱਥੇ ਪਏ?
ਚਾਹ ਹੀ ਇੰਨਾ ਝੁੰਮਰਦਾ ਹੁੰਦਾ, ਨੀਂਦ ਨਹੀਂ ਕਿਸੇ ਨੂੰ ਆਉਂਦੀ। ਦਸ ਵੱਜ ਗਏ।
ਇਹ ਹੋ ਕੇ ਬੈਠੂ ਹੀ ਨਹੀਂ ਕੁੰਡੀ।
ਬੇਬੀ ਵੀ ਨਹੀਂ ਸੁੱਤੇ ਅੱਜ।
ਥੱਲੇ ਇੰਜ ਕਰ, ਥੱਲੇ ਰਹਿ ਤੇ ਥੱਲੇ ਭਰਾਵਾ ਬਾਲੇ ਨਾ ਕੱਢ।
ਬੀਬੀ ਨੇ ਵੀ ਨਹੀਂ ਸੋਣਾ ਅੱਜ। ਲੈ, ਮੈਂ ਇੱਥੇ ਖੜ ਜਾਣਾ ਯਾਰ।
ਸਨੋ ਟਾਈਮ ਕਿੰਨਾ ਹੋ ਗਿਆ?
ਟਾਈਮ ਹੋ ਗਿਆ, ਰੱਬ ਤੇਰਾ ਭਲਾ ਕਰੇ।
ਦਸ ਵੱਜ ਗਏ, ਦਸ।
ਦਸ ਵੱਜ ਗਏ, ਸੱਤ ਵਜੇ ਦੇ ਲੱਗੇ ਨਹੀਂ, ਛੇ ਵਜੇ ਦੇ ਲੱਗੇ, ਛੇ ਸੱਤ ਅੱਠ ਨੌ ਦਸ, ਚਾਰ ਘੰਟੇ।
ਪਹਿਲਾਂ ਇਹਨੂੰ ਹੱਥ ਪਿਓ ਨੂੰ ਸਵਾਓ। ਇਹ ਇੱਕ ਕਮਰਾ ਤਿਆਰ ਹੋਣ ਲੱਗਾ ਜੇ।
ਹਜੇ ਕਿੱਥੇ ਹੋਣਾ, ਹਜੇ ਤਾਂ ਬਹੁਤ ਕੁਝ ਪਿਆ ਕਮਰੇ 'ਚ।
ਅਜੇ ਡੱਬੇ ਜਿਹੜੇ ਅੰਦਰ ਪਏ ਅਜੇ ਤੇ ਅਜੇ ਤਾਂ ਜਿਹੜੇ ਡੱਬੇ ਅੰਦਰ ਵੀ ਪਏ ਅਜੇ।
ਹੈਂ ਹੈਂ ਸੱਚੀ?
ਹੋਰ।
ਹਾਏ
ਸਨੋਵਰ ਨੇ ਸਾਰਾ ਨੁਕਸਾਨ ਕੀਤਾ, ਸਾਰੀਆਂ ਚੀਜ਼ਾਂ ਖਿਲਾਫ ਖਲੂ ਦਿੱਤੀਆਂ ਇਹਨੇ ਸਾਰੀਆਂ।
ਕੋਈ ਨਾ, ਕੋਈ ਟੈਨਸ਼ਨ ਨਾ ਹੋਵੇ, ਇਹ ਜੀ ਸੋਹਣੀ ਲੱਗਣੀ, ਵੇਖੀ ਜਾਇਓ।
ਹਾਂ, ਇਹ ਤਾਂ ਇਹਨਾਂ ਦਾ ਟੈਨਸ਼ਨ ਨਾ ਲਿਓ। ਲੈ ਤਾਂ ਵਿਆਹ ਵਾਲੇ ਦਿਨ ਇਹਨੇ
ਡੈਡੀ ਟੈਨਸ਼ਨ ਮੈਨੂੰ ਤੇਰੀ ਆ ਵਾ ਡੈਡੀ, ਹੋਰ ਕਿਸੇ ਦੀ ਟੈਨਸ਼ਨ ਨਹੀਂ।
ਯਾਰ ਨੋਰ ਇੱਕ ਲੱਗ ਜਾਣੀ ਉੱਤੇ।
ਮੈਨੂੰ ਵੀ ਹੈਗੀ ਆ।
ਕੱਪ ਤਾਂ ਪਾਉਣਾ ਹੀ ਪੈਣਾ।
ਨਹੀਂ ਨਹੀਂ, ਉਹ ਪੈਨ ਸੈੱਟ ਦੇ ਉੱਤੇ ਕੱਪ ਲਾਣਾ।
ਹਾਂ, ਕੱਪ ਦੇ ਉੱਪਰ ਲਾ।
ਪੈਨ ਸੈੱਟ ਪੁੱਤ, ਉਹ ਲਾਣਾ ਪੈਨ ਸੈੱਟ ਥੱਲੇ।
ਇਹ ਉੱਤੇ ਨਹੀਂ ਲੱਗਣਾ, ਇਹਦੇ ਉੱਤੇ ਇਹਦੇ ਉੱਤੇ ਕਸਿਆ ਜਾਣਾ ਕੰਮ। ਕਿਹੜਾ?
ਪੈਨ ਸੈੱਟ ਦੇ ਉੱਤੇ ਕੱਪ ਲੱਗੂਗਾ।
ਫੈਨ ਸ਼ੀਟ ਚੱਕੀ। ਛੱਡ ਦੇ ਇਹਨੂੰ, ਛੱਡ ਦੇ, ਫੜਿਆ।
ਹਾਂ, ਉਹ ਫੜਾਈ ਜਾਓ ਜੀ, ਪਕੜਾ।
ਮੰਮੀ ਫੜਾਇਓ।
ਆ ਲਾ ਕੇ ਨਾ ਉੱਪਰ ਦੇ ਕੱਪ ਲੱਗਣਾ ਪੁੱਤ। ਹਾਂ, ਇੰਜ ਆ ਇਹਦੇ ਉੱਪਰ ਕੱਪ।
ਹਾਂ, ਇਦਾਂ ਆ ਸਾਰੇ ਇਕੱਠੇ ਹੀ, ਜਦੋਂ ਇਕੱਠੇ ਚੱਲੇ, ਜੇ ਸੋਚ ਸੱਚ ਲੱਗ ਗਏ ਉਦੋਂ ਓਕੇ ਰਿਪੋਰਟ ਹੋਣੀ।
ਇਹ ਜੋਤ ਕਿੰਨਾ ਕੁ ਟਾਈਮ ਆ?
ਲੈ ਡੈਡੀ ਵੇ ਕਿੱਡੀ ਐਕਸਾਈਟਮੈਂਟ ਕਿੱਡੀ ਆ ਡੈਡੀ ਨੂੰ ਚਾਨਣ ਦੀ, ਸਾਰਿਆਂ ਨੂੰ ਕਿੱਡੀ ਹੈ ਝੂਮਰ ਆ।
ਲੈ
ਤੁਸੀਂ ਇੱਦਾਂ ਕੀ ਕਰੀ ਜਾਂਦੇ ਆ?
ਵੇਖੀ ਇਹ
ਭਰਾਵਾ, ਇਹ ਬਲਬ ਥੋੜਾ ਜਿਹੜਾ ਡੇਢ ਸੌ ਟਿਊਬ ਲਾਈ ਆ, ਅਸਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਲਾਇਆ।
ਜੋਤ ਛੇਤੀ ਆ ਯਾਰ।
ਚਾਲੀ ਪੰਜਾਹ ਹਜ਼ਾਰ ਸਵਾਦ ਵੀ ਲੈਣਾ ਕਹ ਡੈਡੀ।
ਇਹ ਤੇ ਡੈਡੀ ਦਾ ਮੰਜਾ ਵੀ ਇੱਥੇ ਲਾ ਲਿਆਉਣਾ ਲੱਗਦਾ।
ਮੈਂ ਤਾਂ ਸੋਣਾ ਜੀ ਇੱਥੇ ਹੀ ਅੱਜ ਝੁੰਮਰ ਥੱਲੇ ਤੂੰ ਉਧਰ।
ਰੁਕ ਜੇ, ਜਦੋਂ ਮੈਂ ਕਹਾਂ ਨਾ ਇੱਕ ਦੋ ਤਿੰਨ ਉਦੋਂ ਛੱਡਣਾ। ਵੇਖੋ ਤੁਹਾਨੂੰ ਹੁਣੇ ਵਿਖਾਉਣੇ ਜਗਮਗ ਜਗਮਗ। ਇੱਕ ਦੋ ਤਿੰਨ। ਵਾਓ, ਵੈਰੀ ਬਿਊਟੀਫੁਲ। ਕਿਵੇਂ ਲੱਗਾ ਜੀ?
ਬਹੁਤ
ਬਹੁਤ ਵਧੀਆ, ਬਹੁਤ
ਹੈ
ਵਧੀਆ, ਬਹੁਤ ਵਧੀਆ।
ਵਧੀਆ।
ਬਹੁਤ ਵਧੀਆ। ਆ ਮੁੰਡੇ ਦੀ ਮਿਹਨਤ ਆ, ਤੈਨੂੰ ਜਾਂਦਾ ਸਾਰਾ ਨਾਮ
ਇਹ ਮੁੰਡੇ ਦਾ ਨੰਬਰ ਨਹੀਂ ਤਾਂ ਫੇਰ
ਨੰਬਰ ਦੇ ਦੇ, ਸੰਪਰਕ ਕਰੋ,
ਹੈ।
ਕਾਲ ਤੇਰਾ ਨਾਲ ਹੈ।
ਕੰਮ ਲਈ ਸੰਪਰਕ ਕਰੋ।
ਹਾਂ, ਇਲੈਕਟ੍ਰੀਸ਼ੀਅਨ ਵਾਲਾ ਬੰਦਾ ਸਾਡਾ ਪੂਰਾ ਓਕੇ ਆ, ਸਾਡੇ ਘਰ ਦਾ ਮੈਂਬਰ ਹੀ ਆ।
ਡੈਕੋਰੇਸ਼ਨ ਵਾਲਾ ਨੰਬਰ ਦੇ ਉਹਦਾ, ਨੰਬਰ ਦੇ ਦੇ ਉਹਦਾ।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਲੱਗਿਆ ਸੱਚੀ। ਚੱਲ ਆ ਗਈ, ਚਲਾ ਇੱਧਰ ਜਗਾ ਭਰਾ, ਕਿੱਧਰ ਤੁਰਿਆ ਜਾਂਦਾ?
ਚਲਾ ਲਾਈਏ ਭਰਾ। ਓਏ,
ਮੈਂ ਉਹਨੂੰ ਵੇਖਣ ਗਿਆ ਟੋਮੀ ਨੂੰ।
ਟੌਮੀ ਨੂੰ ਵੀ ਬਾਹਰ ਸਹੀ।
ਉਹ ਬੜੀ ਕੋਈ ਮੈਨੂੰ ਸਵੇਰੇ ਭਰਾਵਾ ਅੱਜ ਪਾ
ਕੌਣ?
ਚੱਲ ਚੁਕਾ, ਝਰੀਟ ਨਾ ਇਹ ਨਵੇਂ ਬੈੱਡ ਤੇ ਦੱਸਤਾ ਹੀ।
ਨਹੀਂ ਆਉਂਦੀ ਟੈਨਸ਼ਨ
ਐਡ
ਹੋਈ ਆ
ਜਾਣ ਦੇ, ਜਾਣ ਕੇ ਸਿੱਧੇ ਕਰਨੇ, ਟੇਢੇ ਕਰਨੇ ਪੈਣੇ।
ਇੱਦਾਂ ਸਿੱਧਾ ਆ ਖੋਲਿਆ
ਸਿੱਧਾ ਟੇਢਾ ਕਰ,
ਇਹ ਖੜ ਜਾ, ਹੱਥ ਪੈ ਜਾਂਦੇ।
ਨਾ।
ਥੱਲੇ ਨਾ ਆਓ ਜਾਈ ਭਰਾ, ਤੇਰਾ ਡਰ ਹੀ ਰਹਿੰਦਾ।
ਖੜ ਜਾ, ਖੜ ਜਾ, ਖੜ ਜਾ।
ਉਹ ਵਿੱਚ ਪੈਸੇ ਪੂਸੇ ਦਿੱਤੇ ਨਾਲ ਉਹਨਾਂ ਲੱਗਦਾ
ਇੱਕ ਮਿੰਟ,
ਭਾਨ ਭਾਨ ਉੱਤੇ ਸੁੱਟਣ ਲਈ ਬਾਅਦ ਚ
ਹੈ ਭਾਣਾ।
ਓਏ ਆ ਖੋਲਿਆ ਨਾ, ਓਏ ਆ ਖੋਲਿਆ ਨਾ
ਆਹ ਪਾਸਾ ਕਰੀ ਥੱਲੇ ਨੂੰ।
ਨਹੀਂ, ਤੈਨੂੰ ਪਤਾ ਇੱਧਰ ਨੂੰ ਆ, ਇੱਧਰ ਨੂੰ ਆ
ਫਿਰ।
ਹਾਂ ਹਾਂ, ਸੱਚਾ ਖੁੱਲ ਜਾਣਾ ਹਨਾ।
ਜਾਣੀ ਫਿਰ।
ਹੂੰ, ਬਸ ਇਹੀ ਲਾ ਲਾ ਦਿਮਾਗ ਦੂੰਦਾ, ਕਰ ਲਈ ਤਰੱਕੀ ਇਹਨੇ ਤਾਂ।
ਕਰਦੀ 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 ਹੱਥ ਦਾ ਪਾ ਲੈ
ਉਹਨੇ ਕਰਦੀ ਆ।
ਪਾਲਾ ਪਾਲਾ ਪਾਲਾ।
ਚੱਲ।
ਇੱਧਰ ਨੁੱਕ ਨਾ ਨਾ ਮਾਰ, ਮੈਂ ਦੱਸਤੇ ਪਹਿਲੇ ਤੁਹਾਨੂੰ।
ਮੇਰਾ ਢਿੱਡ ਨਾ ਫੇਰ ਦਿਓ।
ਹਾਂ, ਨੁੱਕਰ ਦਾ ਕੋਈ ਨਾ।
ਹੋਰ ਨਾ ਉਹ ਜਿਹੜਾ ਪੀਜ਼ਾ ਖਾਧਾ ਉਹ ਨਿਕਲ ਜੇ।
ਵੇਖ ਵੇਖ,
ਬਸ ਹੀ ਇਹ ਵੀ ਜਸਪਾਲ ਦੀ।
ਉਹ ਮੈਂ ਫੜਿਆ ਹੋ
ਕਰਦੇ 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 ਸਿੱਧਾ। ਓਏ ਓਏ, ਬੂਆ ਬੂਆ ਹੱਥ ਨਾ ਜੇ
ਗੱਡੀ ਵੇਂਦੀ ਜਾਂਦੀ ਹੁੰਦੀ। ਪਿੱਛੇ ਨੂੰ ਹਟ ਜਾਓ, ਟੋਪੀ ਆਉਂਦੀ।
ਬਸ ਇੱਥੇ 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 ਐ ਨੂੰ ਹੋ।
ਕਿੱਥੇ ਰੱਖਣਾ ਟਾਈਮ ਹੈ ਨੂੰ।
ਐ ਨੂੰ ਹੋ ਯਾਰ, ਕੀ ਕਰੀ ਜਾਂਦਾ ਓਏ? ਐ ਨੂੰ ਆਹੋ।
ਕੀ ਕਰਨਾ ਬਾਹਰ ਓਏ?
ਢੋ ਕਿੱਧਰ ਲਾਉਣੀ? ਢੋ ਕਿੱਧਰ ਲਾਉਣੀ ਆ?
ਢੋਲ ਉਧਰ ਹੀ ਲੱਗਣੀ ਸਾਲਾ, ਢੋਲ ਏਡੇ ਏਡੇ ਲੈਂਪ ਲਾ ਦੇ, ਢੋਲ ਕਿੱਧਰ ਲੱਗਣੀ ਆ?
ਹਾਂ, ਟੋਆ ਚੱਕੋ ਪਹਿਲੀ ਗੱਲ।
ਉਹ ਚੱਕਿਆ ਗਲਤ ਦੇਖਣਾ
ਪਹਿਲਾਂ ਢੋਲ ਲਿਆਓ, ਢੋਲ ਵੇਖੀਏ ਕਿਵੇਂ ਬੀਬੀ।
ਆਹ ਤਾਂ ਪੀਜ਼ਾ ਖਾਧਾ ਮੈਂ, ਤੁਸੀਂ ਤਾਂ ਨਹੀਂ ਕੁਝ ਖਾਣਾ ਨਹੀਂ
ਉਹ ਯਾਰ ਐਂਡ ਤੇ ਧੱਕੇ ਨਾ।
ਭੈਣਾ ਬੜਾ
ਚੱਲ ਆਹ ਸਹੀ ਆ ਗਿਆ, ਆਹ ਸਹੀ ਲੱਗਿਆ ਗਿਆ।
ਸਹੀ ਆਏ।
ਹਾਂ,
ਉਹਨੂੰ ਤੇਰੇ ਵਿਚਾਰੇ ਦੀ ਗੱਡੀ ਭਾਤੀ ਸਾਰੀ।
ਲੈ ਇਹ ਸਹੀ ਕਰੇ ਵਿੱਚ ਉਹ ਲਾਤਾ ਰੰਗ
ਨਹੀਂ ਜਾ ਇਧਰ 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 ਹੱਥ ਪਾ, ਇਧਰ ਇਧਰ ਹੱਥ ਪਾ।
ਪੂਰਾ ਸੌ ਸਹੀ ਹੋਇਆ ਬਈ ਜਸਪਾਲ ਦਾ ਪੂਰਾ।
ਸੋਚ ਗਲਤ ਲੱਗ ਗਏ। ਮੈਂ ਪਹਿਲੇ ਗਿਆ, ਮੈਂ ਦਿਸੀ
ਸੋਚ ਗਲਤ ਲੱਗ ਗਿਆ ਨਾ।
ਹਨਾ ਸੱਚ।
ਜਾਂਦਾ ਪਹਿਲਾਂ ਹੀ ਮੈਂ ਉਹ ਜਗ੍ਹਾ ਘੱਟ ਲਈ ਇਹਨੇ ਟੂ ਮਿਣੀ ਨਹੀਂ।
ਚੱਲ ਮਾੜੀ ਪਿੱਛੇ ਕਰ ਲਿਓ, ਤਾਰ ਆਉਂਦੀ ਉਹਦੀ।
ਤੇ ਉਹ ਵੱਡੀ ਆ, ਇਹਨੇ ਘੱਟ ਕਰਾਣੀ ਸੀਗੀ ਢੋ।
ਓਏ ਆਹੋ।
ਇਹ ਕਿਹੜਾ ਪਾਸਾ?
ਭਰਾਵਾ ਟੋਡੀ ਹੋਈ ਜਿੰਨੀ ਕਿਹਾ ਸੀ ਉਹਨੂੰ।
ਛੇ ਫੁੱਟ ਦੀ ਕਿਹਾ ਸੀ ਉਹਨੇ।
ਆਹੋ,
ਨਹੀਂ, ਸਹੀ ਆ, ਪਰ ਸਹੀ ਆ, ਉਧਰਲੇ ਦਾ ਸਹੀ ਆ। ਨਹੀਂ, ਸਹੀ ਆ, ਮਾੜਾ ਮੋਟਾ ਹੀ ਫਰਕ ਆ।
ਇੰਨਾ ਕੁ ਤਾਂ ਹੁੰਦਾ ਹੀ ਆ।
ਇਹਨੂੰ ਕਰੀ, ਇਹਨੂੰ ਕਰ।
ਹੈਂ?
ਅਜੇ ਰਹਿੰਦਾ ਜਸਪਾਲ ਜਸਪਾਲ ਵਾਂਗ
ਹੈਗੀ ਜਗ੍ਹਾ, ਇਹਨੂੰ ਕਰਦੇ ਹੈਗੀ ਜਗ੍ਹਾ।
ਆਉਣ ਕਾ ਲੈਂਪ ਵਿਚਾਲੇ ਲਿਆਓ।
ਰਹਿੰਦੀ ਤਾਂ
ਇਹ
ਬਸ।
ਦੱਸਿਆ ਹੀ ਆ, ਮਾੜੀ ਜਿਹੀ ਫਰਕ ਪੈਂਦਾ ਹੀ ਆ।
ਨਹੀਂ, ਸਹੀ ਆ, ਸਹੀ ਆ, ਸਹੀ ਆ।
ਨਹੀਂ ਨਹੀਂ, ਜਮਾ ਪਰਫੈਕਟ ਆ।
ਲੈਂਪ ਪੂਰੇ ਸਹੀ ਆਏ ਬਰਾਬਰ।
ਉਧਰ ਕਿਵੇਂ ਆ? ਉਧਰ ਕਿਵੇਂ ਆ?
ਕਿੱਥੇ ਸਹੀ ਹੈ? ਪਲੱਗ ਵਿੱਚ ਲੁਕ ਗਿਆ।
ਤੇ ਚਲੋ ਇੱਕ ਦਾ ਕੋਈ ਨਹੀਂ
ਤੇ ਕੋਈ ਨਾ, ਲੁਕ ਜਾ
ਕੋਈ
ਹੋਣਾ ਹੀ ਆ, ਤਾਰ ਲਓ
ਇੱਕ ਮਿੰਟ।
ਇਧਰ ਇਧਰਲਾ ਸਹੀ ਆ।
ਮੈਂ ਪਹਿਲਾਂ ਹੀ ਕਿਹਾ ਸੀ ਫਿਟਿੰਗ ਵਾਲਾ ਕਿਹੜਾ ਫਰਕ ਪੈ ਗਿਆ।
ਭਰਾਵਾ ਇੱਧਰ ਦੀ ਵੇਥ ਰੱਖ ਦੋ, ਇੱਧਰ ਨੂੰ ਤਾਰ ਆ ਜਾ ਕਰੂ, ਫਿਰ ਕੀ ਆ, ਕੁਛ ਨਹੀਂ ਹੁੰਦਾ। ਇੱਧਰ ਕਰ ਦੋ ਨਾ, ਇਹਦੇ ਤੇ ਵੀ ਸ਼ੂ ਆਵੇ, ਇੱਕ ਬੰਨਾ ਸ਼ੂ ਹੈਗਾ।
ਆ ਕਰਿਓ ਇਹਨੂੰ, ਧੋ ਕਰੋ ਇਹਨੂੰ।
ਕੀ ਬੜੇ ਦਿਨਾਂ ਮੰਜੇ ਤੇ ਸੌਈ ਜਾਂਦਾ ਮੈਂ ਵੀ।
ਇਹ ਵਿੱਚ ਮਾੜਾ ਵਿੱਚ ਆਈ।
ਕਿੰਨੇ ਦਿਨਾਂ ਮੰਜੇ ਤੇ ਸੌਂਦੇ ਨੇ ਮੈਨੂੰ ਬੀਬੀ?
ਹਾਂ, ਉਹਨੇ ਅੱਜ ਵਧੀਆ ਪੋਲੇ ਫਿਰਨੀ ਵਧੀਆ ਨੀ, ਅੱਜ ਪੋਲਾ ਗੱਦਾ, ਵਧੀਆ ਨੀਂਦ ਆਊਗੀ।
ਉਹ ਤਾਂ ਗੱਲ ਆ, ਮੇਰਾ ਬੈੱਡ ਆ ਨੱਪ ਕੇ ਲੈ ਗਿਆ। ਚਾਦਰ ਜਮਾਂ ਉਹਦੇ ਨਾਲ ਹੀ ਮੈਚ ਕਰਤੀ, ਮਾੜੀ ਮਾੜੀ ਰੰਗ ਨਾਲ ਹੀ। ਚਲੋ ਜੀ,
ਇਕੱਠੀ ਵੀ ਨਹੀਂ ਦਿੰਦੀ ਚਾਦਰ।
ਕਿਵੇਂ ਸੇਵਾ ਕਰ ਰਹੇ ਮੇਰੀ ਤੁਸੀਂ ਐ।
ਤੇਰੀ ਕਿੱਥੇ ਕਰਦੀ, ਗੱਦੇ ਨੀ ਕਰਨ ਦੇ।
ਤੇਰੀ ਸੇਵਾ ਨਹੀਂ ਹੈਗੀ ਭਰਾਵਾ, ਅਸੀਂ ਤਾਂ ਨਵੀਂ ਚੀਜ਼ ਕਰਕੇ ਸੋਨੇ ਲਾਉਂਦੇ ਪਏ ਆ।
ਅਗਰ ਖਰਾਬ ਨਾ ਹੋ ਜਾਏ ਕਿਤੇ।
ਨਵੀਂ ਚੀਜ਼ ਦਾ ਚਾਹ ਤੇਰਾ ਥੋੜਾ ਜਿਹਾ ਚਾਹ।
ਆਹ ਸਾਡਾ ਤੇਰੇ ਤੂੰ ਨਿੱਤ ਸਾਡੇ ਕੋਲ ਪੈਣਾ ਇੱਥੇ ਰੋਜ਼ ਪਤਾ ਹੀ ਹੈ।
ਲੈ ਬੀਬੀ, ਬਹੁਤ ਮਾੜੀ ਗੱਲ ਆ ਇਹ ਵੇਲਾ।
ਅਸੀਂ ਨਿੱਤ ਕਮਰਾ।
ਆ ਕੀ ਆ ਇੱਕ ਬੰਦਾ।
ਇਹ ਚਾਦਰ ਪਤਾ ਖਿੱਚ ਰਬੜ ਵਾਲੀ ਆ ਵੀ ਇਹ।
ਇਹ ਵਿੱਚ ਵਿੱਚ ਗੁਰਕੀਰਤ ਦੇ ਥੱਲੇ ਆਉਣਾ।